तो मेरे फादर जस्ट अंदर गए और मैं गेट से बाहर ही रह गई और जैसी गली में मुड़ी ना, वैसे ही उन्होंने कर दिया। पासबुक और चेक बुक भी थी सर उसमें, और उसमें 5000 रुपीज़ थे कैश। अपने मदर के साथ बातें करते हुए आई, मैंने नहीं देखा ना, हमने पीछे मुड़ के देखा नहीं।
ਆ ਸੀਸੀਟੀਵੀ ਤਸਵੀਰਾਂ ਵੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਤਾਂ ਮਾਰਕੀਟ ਤੋਂ ਆਪਣੀ ਮਾਤਾ ਦੇ ਨਾਲ ਘਰ ਵਾਪਸ ਪਰਤ ਰਹੀ ਕੁੜੀ, ਜਿਸ ਦਾ ਬੈਗ ਖੋ ਕੇ ਮੋਟਰਸਾਈਕਲ ਸਵਾਰ ਭੱਜਦੇ ਨੇ। ਹਾਲਾਂਕਿ ਕੁੜੀ ਜਿਹੜੀ ਆ ਉਹ ਬੈਗ ਨਹੀਂ ਛੱਡਦੀ, ਤਾਂ ਇਹ ਲੁਟੇਰੇ ਦੇਖ ਲਓ ਉਸ ਨੂੰ ਕਾਫੀ ਦੂਰ ਤੱਕ ਘਸੀੜਦਿਆਂ ਹੋਇਆਂ ਆਪਣੇ ਨਾਲ ਲੈ ਜਾਂਦੇ ਨੇ। ਇਹਨਾਂ ਸੀਸੀਟੀਵੀ ਤਸਵੀਰਾਂ ਨੂੰ ਵੇਖ ਕੇ ਤਾਂ ਤੁਹਾਡੀ ਵੀ ਰੂਹ ਕੰਬ ਜਾਵੇਗੀ ਤੇ ਘਰੋਂ ਨਿਕਲਣ ਤੋਂ ਪਹਿਲਾਂ ਤੁਸੀਂ ਜ਼ਰੂਰ ਸੋਚੋਗੇ ਕਿ ਆਖਰ ਸੜਕਾਂ ਤੇ ਨਿਕਲਣਾ ਕੀ ਸੁਰੱਖਿਅਤ ਹੈ। ਇਹ ਤਸਵੀਰਾਂ ਜ਼ੀਰਕਪੁਰ ਦੀਆਂ ਨੇ, ਜਿੱਥੇ ਲਗਾਤਾਰ ਹੀ ਲੁੱਟਖੋ ਦੀਆਂ ਵਾਰਦਾਤਾਂ ਵੱਧਦੀਆਂ ਜਾ ਰਹੀਆਂ ਨੇ ਤੇ ਤਾਜ਼ਾ ਮਾਮਲਾ ਸਾਹਮਣੇ ਆਇਆ। ਹਾਲਾਂਕਿ ਇਸ ਮਾਮਲੇ ਦੇ ਵਿੱਚ ਸੀਸੀਟੀਵੀ ਦੇ ਆਧਾਰ ਤੇ ਹੁਣ ਪੁਲਿਸ ਜਾਂਚ ਕਰ ਰਹੀ ਹੈ। ਤਾਂ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਦੋ ਬਦਮਾਸ਼, ਜਿਨ੍ਹਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਕੁੜੀ ਦਾ ਪਰਸ ਖੋ ਕੇ ਭੱਜਦੇ ਨੇ ਤੇ ਕੁੜੀ ਜਦ ਪਰਸ ਨਹੀਂ ਛੱਡਦੀ ਤੇ ਕਾਫੀ ਦੂਰੀ ਤੱਕ ਇਹ ਬਦਮਾਸ਼ ਇਸ ਨੂੰ ਘਸੀੜਦਿਆਂ ਹੋਇਆਂ ਆਪਣੇ ਨਾਲ ਲੈ ਜਾਂਦੇ ਨੇ।
Aadhaar card sir, PAN card थे और पासबुक और चेक बुक भी थी सर उसमें, और उसमें 5000 रुपीज़ थे कैश।
तो आपका मोबाइल फ़ोन भी उसी में था?
उसमें मेरा मोबाइल फ़ोन भी उसी में ही था।
मतलब वो कैश, डॉक्यूमेंट, मोबाइल फ़ोन सब कुछ ले तो ये आपके पीछे लगे हुए थे, तो आपको पता लगा या नहीं?
सब कुछ उसी में ही था। सर, मैं अपने मदर के साथ बातें करते हुए आई, मैंने नहीं देखा ना, हमने पीछे मुड़ के देखा नहीं, क्योंकि साथ में मेरे मम्मी और पापा और हम तीनों आए हैं। तो मेरे फादर जस्ट अंदर गए और मैं गेट से बाहर ही रह गई और जैसी गली में मुड़ी ना, वैसे ही उन्होंने कर दिया। सर, मैं बैंक से ही आ रही थी।
तो आपको कोई शक हुआ कि वो लोग आपके पीछे बैंक से ही लगे हैं या ऐसा कुछ शक नहीं हुआ आपको?
नहीं, ऐसा कुछ शक नहीं हुआ।
वो कितने जाने थे?
दो बंदे थे।
किस पे थे, मोटरसाइकिल पे थे?
दो बंदे थे, मोटरसाइकिल का नंबर?
हाँ, मोटरसाइकिल में थे।
तो आप उनकी शक्ल देख पाए?
नहीं, उन्होंने दोनों ने हेलमेट लगाया हुआ था, तो इसलिए उनकी शक्ल भी नहीं देख पाई।
मोटरसाइकिल का नंबर नोट किया?
हाँ, मेरे पास नंबर है।
क्या नंबर है?
मेरे मोबाइल पे भी।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣੇ ਥਾਣਾ ਢਕੌਲੀ 'ਚ ਇੱਕ ਸ਼ਾਮ ਨੂੰ ਕੰਪਲੇਂਟ ਸਾਨੂੰ ਮਸੂਲ ਹੋਈ ਹੈ, ਜਿਸ ਦੇ ਵਿੱਚ ਇੱਕ ਸਨੈਚਿੰਗ ਦੀ ਇਨਸੀਡੈਂਟ ਸਾਡੇ ਸਾਹਮਣੇ ਆਈ ਹੈ, ਜਿਸ 'ਚ ਜਿਨ੍ਹਾਂ ਨਾਲ ਸਨੈਚਿੰਗ ਹੋਈ ਉਹਨਾਂ ਨੇ ਦੱਸਿਆ ਕਿ ਦੋ ਬਾਈਕ ਸਵਾਰ ਮੁੰਡੇ ਸੀਗੇ ਜਿਨ੍ਹਾਂ ਨੇ ਹੈਲਮਟਸ ਪਾਏ ਹੋਏ ਸੀ ਕਾਲੇ, ਤੇ ਇਹਨਾਂ ਨੇ ਜਦੋਂ ਇਹ ਰਾਹ 'ਤੇ ਜਾ ਰਹੇ ਸੀ ਤੇ ਪਿੱਛੋਂ ਦੀ ਆ ਕੇ ਇਹਨਾਂ ਦਾ ਪਰਸ ਸਨੈਚ ਕੀਤਾ। ਇਹਨਾਂ ਨੇ ਕਾਫੀ ਆਪਣੇ ਆਪ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰਸ ਨੂੰ ਨਹੀਂ ਛੱਡਿਆ, ਬਟ ਫਿਰ ਵੀ ਪਰਸ ਦੀ ਤਣੀ ਟੁੱਟਣ ਕਰਕੇ ਉਹ ਸਨੈਚ ਕਰਕੇ ਲੈ ਗਏ। ਤੇ ਬਾਈਕ ਇੱਕ ਅਸੀਂ ਕੈਮਰੇਜ਼ ਵਗੈਰਾ ਜੋ ਹਲੇ ਹਾਲ ਦੀ ਤਫਤੀਸ਼ ਚੈੱਕ ਕੀਤੇ ਤੇ ਇੱਕ 'ਚ ਬਾਈਕ ਦਾ ਨੰਬਰ ਸਾਨੂੰ ਪਤਾ ਲੱਗ ਗਿਆ। ਅਸੀਂ ਅੱਗੇ ਦੀ ਤਫਤੀਸ਼ ਕਰ ਰਹੇ ਹਾਂ, ਜਿੱਦਾਂ ਹੀ ਕੁਝ ਨਿਕਲ ਕੇ ਆਏਗਾ ਤਾਂ ਉਸ ਤੋਂ ਜਾਣੂ ਕਰਵਾ ਦਿੱਤਾ ਜਾਏਗਾ।